ਵੱਡੀ ਖਬਰ Ludhiana ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ Ludhiana ਦੇ ਵਿੱਚ ਪੁਲਿਸ ਅਤੇ ਬਦਮਾਸ਼ਾਂ ਵਿਚਾਲੇ ਮੁੱਠਭੇੜ ਹੁੰਦੀ ਹੈ। ਜੀ ਹਾਂ, ਮਾਮਲੇ ਵਿੱਚ ਪੁਲਿਸ ਨੇ ਦੋ ਆਰੋਪੀਆਂ ਨੂੰ ਕਾਬੂ ਕੀਤਾ ਹੈ, ਜਿਨ੍ਹਾਂ ਨੂੰ ਜ਼ਖਮੀ ਹਾਲਤ ਦੇ ਵਿੱਚ ਸਿਵਲ ਹਸਪਤਾਲ ਜੇਰੇ ਇਲਾਜ ਭੇਜਿਆ ਗਿਆ ਹੈ। ਬਾਕੀਆਂ ਦੀ ਭਾਲ ਫਿਲਹਾਲ ਜਾਰੀ ਹੈ। ਮਾਮਲਾ ਰੰਜਿਸ਼ ਦੇ ਤਹਿਤ ਸੀ। ਆਪ ਨੇਤਾ ਦੇ ਘਰ ਇੱਟਾਂ ਤੇ ਪੱਥਰ ਦਾ ਹਮਲਾ ਕਰਨ ਦਾ ਮਾਮਲਾ ਸੀ। ਪੁਲਿਸ ਦੀ ਰੇਡ ਉਪਰੰਤ ਇਹ ਮੁੱਠਭੇੜ ਹੋਈ ਹੈ। ਲੁਧਿਆਣੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਪੁਲਿਸ ਅਤੇ ਬਦਮਾਸ਼ਾਂ ਵਿਚਾਲੇ ਮੁੱਠਭੇੜ ਦੀ ਖਬਰ ਸਾਹਮਣੇ ਆਈ ਹੈ। ਫਿਲਹਾਲ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਦੇ ਜ਼ਰੀਏ ਬਾਕੀਆਂ ਦੀ ਭਾਲ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਸਿਵਲ ਹਸਪਤਾਲ 'ਚ ਜੇਰੇ ਇਲਾਜ ਬਦਮਾਸ਼ਾਂ ਦੀ ਲਾ- ਰਾਖੀ ਦੇ ਲਈ ਪੁਲਿਸ ਮੁਲਾਜ਼ਮ ਵੀ ਉੱਥੇ ਖੜੇ ਨਜ਼ਰ ਆਏ ਨੇ। ਉਧਰ ਹੀ ਗੋਲੀ ਲੱਗੇ ਬਦਮਾਸ਼ਾਂ ਨੂੰ ਹਸਪਤਾਲ 'ਚ ਭਰਤੀ ਕਰਵਾਇਆ ਗਿਆ ਹੈ। ਸੀਨੀਅਰ ਅਧਿਕਾਰੀਆਂ ਦੇ ਕਹਿਣ ਮੁਤਾਬਕ ਡਿਊਟੀ ਤੇ ਤੈਨਾਤ ਸੁਰੱਖਿਆ ਕਰਮਚਾਰੀਆਂ ਦੇ ਨਾਲ ਇਹਨਾਂ ਦੀ ਮੁੱਠਭੇੜ ਹੋਈ ਸੀ।
ਯਾਰ ਮੈਂ ਵੀਰ ਜੀ ਮੈਂ ਕਹਿ ਰਿਹਾ, ਮੈਨੂੰ ਨਹੀਂ ਪਤਾ ਜੀ ਕੁਛ।
ਥੋੜਾ ਸਾ ਦੱਸ ਦਿਓ।
ਅੱਛਾ, ਕਿੱਥੇ ਆਏ ਹੋ ਤੁਸੀਂ ਹੁਣ?
ਮੈਂ ਇੱਥੇ ਐਮਰਜੈਂਸੀ 'ਚ ਆਇਆ।
ਐਮਰਜੈਂਸੀ ਕੀ ਹੋਇਆ ਜੀ?
ਹਾਂਜੀ, ਇੱਥੇ ਸਰ ਰਾਤ ਮੁਕਾਬਲਾ ਹੋਇਆ, ਮੈਨੂੰ ਇਹ ਨਹੀਂ ਪਤਾ ਕਿੱਥੇ ਹੋਇਆ।
ਅੱਛਾ, ਕਿੰਨੇ ਨੌਜਵਾਨ ਹੁਣ?
ਮੈਨੂੰ ਕੁਛ ਨਹੀਂ ਪਤਾ, ਮੈਂ ਇਹੀ ਤੇ ਮੈਂ ਤੁਹਾਨੂੰ ਕਹਿ ਰਿਹਾ, ਮੈਂ ਸਰ ਇਹੀ ਤੇ ਮੈਂ ਕਹਿਣ ਡਿਆ ਮੈਨੂੰ ਵੀ ਬੰਦੇ ਲਿਆਂਦੇ ਇੱਥੇ।
ਕੀ ਇਨਫੋਰਮੇਸ਼ਨ ਸਰ, ਮੁਕਾਬਲੇ ਦੀ ਕੀ ਇਨਫੋਰਮੇਸ਼ਨ ਹੈਗੀ ਤੁਹਾਡੇ ਕੋਲ? ਹਾਂ, ਗੋਲੀ ਲੱਗੀ ਇਹਨਾਂ ਦੇ?
ਹਾਂ, ਮੈਨੂੰ ਹੋਰ ਕੁਛ ਨਹੀਂ ਪਤਾ।
ਗੋਲੀਆਂ ਕਿੱਥੇ?
ਕਿੰਨੇ ਅੱਛਾ, ਕਿੰਨੇ ਨੌਜਵਾਨ ਨੇ?
ਮੈਨੂੰ ਮੈਂ ਕਹਿ ਰਿਹਾ ਮੈਨੂੰ ਕੁਛ ਨਹੀਂ ਪਤਾ ਜੀ।
ਤੁਸੀਂ ਚੌਂਕੀ ਇੰਚਾਰਜ
ਮੈਂ ਅਜੇ ਕੁਛ ਮੌਕਾ ਦੇਖਿਆ ਨਹੀਂ, ਮੈਂ ਹੁਣ ਤੁਹਾਡੇ ਸਾਹਮਣੇ ਮੈਂ ਹੁਣ ਤੇ ਆਇਆ।
ਚੱਲੀਏ ਫਿਰ ਅੰਦਰ ਆਪਾਂ ਜੀ।
ਨਹੀਂ, ਅੰਦਰ ਅੰਦਰ ਅਲਾਊਡ ਨਹੀਂ ਮੇਰਾ ਵੀ। ਹਾਂ, ਅੰਦਰ ਅਲਾਊਡ ਨਹੀਂ, ਜੋ ਬਾਹਰੋਂ ਜੋ ਮਰਜ਼ੀ ਕਰੀ ਜਾਓ।
ਠੀਕ ਹੈ ਜੀ। ਸਿਰਫ ਇਹ ਹੈ ਕਿ ਮੁਕਾਬਲਾ ਹੋਇਆ ਰਾਤ ਮੁਕਾਬਲਾ।
ਸਾ- ਸਾਨੂੰ ਸਰ ਅਫਸਰਾਂ ਦਾ ਹੁਕਮ ਆ ਵੀ ਅੰਦਰ।
ਇਲਾਕਾ ਦੱਸ ਦਿਓ, ਕਿਹੜੇ ਇਲਾਕੇ 'ਚ ਹੋਇਆ ਇਹ ਦੱਸ ਦਿਓ।
ਪਤਾ ਮੈਨੂੰ ਕੁਛ ਨਹੀਂ ਪਤਾ ਸਰ, ਮੈਂ ਕਹਿ ਰਿਹਾ।
ਤੁਸੀਂ ਕਿਹੜੇ ਇਲਾਕੇ ਤੋਂ, ਕਿੱਥੇ, ਕਿਹੜੇ ਥਾਣੇ ਤੋਂ ਤੁਸੀਂ?
ਮੈਂ ਇੱਥੋਂ ਚੌਂਕੀ ਤੋਂ।
ਅੱਛਾ ਜੀ,
ਹਾਂਜੀ, ਮੈਂ ਸਿਵਲ ਚੌਂਕੀ ਤੋਂ।
ਸਿਵਲ ਚੌਂਕੀ ਤੋਂ, ਠੀਕ ਹੈ ਜੀ।